ਸ੍ਰੀ ਅਨੰਦਪੁਰ ਸਾਹਿਬ ਤੋਂ ਤੇ ਜਿੰਨੇ ਪੱਤਰਕਾਰ ਸਾਹਿਬਾਨ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸਾਰੇ ਤਖਤਾਂ ਦੇ ਸਿੰਘ ਸਾਹਿਬਾਨ, ਸਾਰੇ ਹੀ ਕਾਰ ਸੇਵਾ ਵਾਲੇ ਮਹਾਂਪੁਰਖ, ਸੰਤ ਮਹਾਂਪੁਰਖ, ਨਿਰਮਲੇ, ਉਦਾਸੀ ਤੇ ਸੇਵਾ ਪੰਥੀ ਕਾਰ ਸੇਵਾ ਵਾਲੇ, ਗੁਰੂ ਦੀਆਂ ਲਾਡਲੀਆਂ ਨਿਹੰਗ ਫੌਜਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸੋ ਇੱਕ ਅੱਜ ਜਿਹੜੇ ਹੈ ਪਿਛਲੇ ਜਿਹੜੇ ਸਮੇਂ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਏ ਤੇ ਉਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਹੜਾ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੀ ਹੈ ਉਹ ਇਹਨਾਂ ਨੂੰ ਦਸਤਾਰ ਸਜਾਈ ਗਈ ਸੀ ਤੇ ਅੱਜ ਉਹਨਾਂ ਨੇ ਜਿਹੜੀ ਹੈ ਖਿਮਾ ਜਾਚਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਤਖਤ ਸਾਹਿਬ ਦੇ ਅੰਦਰ ਜਿਹੜੀ ਅਰਦਾਸ ਕਰਵਾ ਕੇ ਤੇ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਖੁੰਡੇ ਪੰਡਾਲ ਦੇ ਵਿੱਚ ਪੂਰੀ ਮਰਿਆਦਾ ਦੇ ਅਨੁਸਾਰ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੋ ਵੀ ਉਸ ਵੇਲੇ ਜਿਹੜੇ ਬਚਨ ਕੀਤੇ ਸੀ, ਉਹ ਮਰਿਆਦਾ ਦੇ ਅਨੁਸਾਰ ਜਿਹੜੇ ਅੱਜ ਕਾਰਜ ਹੋਏ ਨੇ। ਤੇ ਹੋਰ ਵੀ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹ ਸਾਰੀਆਂ ਨੂੰ ਦੂਰ ਕਰਦੇ ਹੋਏ ਤੇ ਇਕੱਤਰਤਾਈ ਵੱਲ, ਜੇ ਇਕੱਤਰ ਹੋ ਇਕੱਤਰਤਾਈ ਦੇ ਨਾਲ ਜਿਹੜੇ ਫੈਸਲਾ ਜਿਹੜਾ ਸਾਹਿਬ ਕੁਲਦੀਪ ਸਿੰਘ ਨੂੰ ਤਖਤ ਸ੍ਰੀ ਕੇਸ ਸਾਹਿਬ ਦਾ ਜਿਹੜਾ ਜਥੇਦਾਰੀ ਦੀ ਦਸਤਾਰ ਤੇ ਜਦ ਸ੍ਰੀ ਅਕਾਲ ਸਾਹਿਬ ਸਾਡੇ ਬਹੁਤ ਨਿਹੰਗ ਬੰਦੀਆਂ ਦੀ ਕੋਈ ਵੀ ਅਕਾਲ ਸਾਹਿਬ ਦਾ ਉਹ ਸ਼ਤਾਬਦੀ ਤੋਂ ਪਹਿਲਾਂ ਲਾਇਆ ਚਾਹੀਦਾ ਤੇ ਉਹ ਜਿਹੜਾ ਉਹ ਪੱਕਾ ਲਾਇਆ ਜਾਣਾ ਚਾਹੀਦਾ, ਐਕਟਿੰਗ ਨਹੀਂ ਹੋਣਾ ਚਾਹੀਦਾ। ਜਥੇਦਾਰ ਜਿਹੜਾ ਸਮੁੱਚੀ ਕੌਮ ਦਾ ਹੁੰਦਾ, ਉਹ ਕਿਸੇ ਇੱਕ ਦਾ ਨਹੀਂ ਤੇ ਉਹ ਸਰਬਸੰਮਤੀ ਦੇ ਨਾਲ ਹੀ ਸਾਰੇ ਸੰਤਾਂ ਮਹਾਂਪੁਰਖਾਂ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਜਿਨ੍ਹਾਂ ਨੇ ਪੁਰਾਤਨ ਵਿਰਸਾ ਸਾਂਭਿਆ ਹੋਇਆ, ਤੇ ਉਹਨਾਂ ਦੇ ਨਾਲ ਗੁਰਮਤੇ ਦੇ ਨਾਲ ਵਿਧੀ ਵਿਧਾਨ ਜਿਹੜਾ ਜ਼ਰੂਰ ਬਣਾਉਣਾ ਚਾਹੀਦਾ। ਤੇ ਜਦੋਂ ਇਹ ਵਿਧੀ ਵਿਧਾਨ ਬਣਾਉਣਗੇ ਤੇ ਉਹਨੂੰ ਅਸੀਂ ਪੂਰਾ ਸਮਰਥਨ ਵੀ ਦਿਆਂਗੇ। ਮਰਿਆਦਾ ਤੋਂ ਬਾਹਰ ਜਾ ਕੇ ਕਰਨਗੇ ਤੇ ਸਾਡਾ ਕੋਈ ਸਮਰਥਨ ਨਹੀਂ। ਇਸ ਕਰਕੇ ਜੇ ਮਰਿਆਦਾ ਦੇ ਅਨੁਸਾਰ ਅੱਜ ਜਿਹੜੀ ਇਹ ਦਸਤਾਰਬੰਦੀ ਹੋਈ ਹੈ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ, ਬਾਬਾ ਟੇਕ ਸਿੰਘ ਜੀ ਹੋਰਾਂ ਨੂੰ ਵੀ ਸਰੋਪਾ ਦਿੱਤਾ ਗਿਆ ਤੇ ਸਾਰੇ ਆਪਣੇ ਬਹੁਤ ਵਧੀਆ ਢੰਗ ਦੇ ਨਾਲ ਇਹ ਮਰਿਆਦਾ ਦੇ ਵਿੱਚ ਰਹਿ ਕੇ ਹੀ ਸਾਰੇ ਕਾਰਜ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਇਕੱਤਰਤਾਈਆਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ।
ਕੁਝ ਰਹਿ ਗਏ ਨੇ, ਜਿਵੇਂ ਬਾਬਾ ਹਰਨਾਮ ਸਿੰਘ ਖਾਲਸਾ ਤੁਸੀਂ ਜ਼ਿਕਰ ਕੀਤਾ, ਜਲਦ ਉਹ ਵੀ
ਕੋਈ ਵੀ ਨਹੀਂ ਆਇਆ ਜਥੇ।
ਉਹ ਉਹਨਾਂ ਨੂੰ ਪਤਾ ਹੋਊਗਾ। ਅਸੀਂ ਆਪਣੇ ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੇ, ਬੁੱਢਾ ਦਲ ਨੇ ਜਿਹੜਾ ਆਪਣੇ ਇਹ ਆਵਾਜ਼ ਉਠਾਈ ਸੀ, ਮਰਿਆਦਾ ਤੋਂ ਬਾਹਰ ਜਾ ਕੇ ਜੇ ਕੋਈ ਵੀ ਕਾਰਜ ਹੋਣਗੇ ਤੇ ਉਹਦਾ ਸਾਨੂੰ ਕੋਈ ਅਸੀਂ ਉਹਦਾ ਸਮਰਥਨ ਨਹੀਂ ਕਰਾਂਗੇ। ਤੇ ਉਹ ਅੱਜ ਜਿਹੜੇ ਪੂਰੇ ਹੋ ਗਏ ਨੇ ਮਰਿਆਦਾ ਦੇ ਅਨੁਸਾਰ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਜਿਹੜੀ ਨਵੇਂ ਸਿਰਿਓਂ ਦਸਤਾਰਬੰਦੀ ਕਰਕੇ ਉਹ ਬਚਨ ਪੂਰੇ ਕੀਤੇ ਨੇ ਮਰਿਆਦਾ ਦੇ ਵਿੱਚ। ਮੈਂ ਉੱਥੇ ਹਾਜ਼ਰ ਸੀ ਜਦੋਂ ਅਰਦਾਸ ਬੇਨਤੀ ਹੋਈ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਤੇ ਬਾਬਾ ਹਰਨਾਮ ਸਿੰਘ ਜੀ ਸਾਡੇ ਸਤਿਕਾਰਯੋਗ ਨੇ ਤੇ ਉਹ ਵੀ ਮਹਾਰਾਜ ਕਿਰਪਾ ਕਰਨਗੇ, ਉਹ ਵੀ ਨਾਲ ਆਉਣਗੇ ਸਾਰੇ, ਆਪਾਂ ਇਕੱਠੇ ਹੀ ਹੋਵਾਂਗੇ।
ਆਪ ਦੀਆਂ ਜਿਹੜੀਆਂ
ਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਹੁ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਇਕੱਠੇ ਹੋ ਕੇ। ਇਹ ਮੇਨ ਜਿਹੜਾ ਮਕਸਦ ਹੀ ਹੈ ਕਿ ਜੇ ਖਾਲਸਾ ਪੰਥ ਇਕੱਠਾ ਹੈ ਤੇ ਆਪਾਂ ਜਿਹੜਾ ਹਮੇਸ਼ਾ ਦੁਸ਼ਮਣ ਤੇ ਆਪਣੇ ਤਗੜੇ ਹੋ ਕੇ ਆਪਾਂ ਕਾਰਜ ਕਰ ਸਕਦੇ ਹਾਂ। ਦੁਸ਼ਮਣ ਸਾਡੇ ਹੋਰ ਨਹੀਂ ਕੋਈ, ਇੱਥੋਂ ਪੰਜਾਬ ਦੇ ਵਿੱਚ ਇਹੋ ਜਿਹੇ ਜਿਹੜੇ ਚੱਲ ਰਹੇ ਨੇ, ਗਲਤ ਪ੍ਰਚਾਰ ਹੋ ਰਹੇ ਨੇ, ਜਗ੍ਹਾ ਜਗ੍ਹਾ ਬੇਅਦਬੀਆਂ ਹੁੰਦੀਆਂ ਨੇ, ਤੇ ਆਪਸੀ ਜਿਹੜਾ ਇਕੱਤਰ ਹੋਵਾਂਗੇ ਫੇਰ ਹੀ ਆਪਾਂ ਤਗੜੇ ਹੋ ਕੇ ਇਹਨਾਂ ਚੀਜ਼ਾਂ ਚੋਂ ਨਿਕਲ ਸਕਦੇ ਹਾਂ। ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਹੁ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਇਕੱਠੇ ਹੋ ਕੇ। ਇਹ ਮੇਨ ਜਿਹੜਾ ਮਕਸਦ ਹੀ ਹੈ ਕਿ ਜੇ ਖਾਲਸਾ ਪੰਥ ਇਕੱਠਾ ਹੈ ਤੇ ਆਪਾਂ ਜਿਹੜਾ ਹਮੇਸ਼ਾ ਦੁਸ਼ਮਣ ਤੇ ਆਪਣੇ ਤਗੜੇ ਹੋ ਕੇ ਆਪਾਂ ਕਾਰਜ ਕਰ ਸਕਦੇ ਹਾਂ। ਦੁਸ਼ਮਣ ਸਾਡੇ ਹੋਰ ਨਹੀਂ ਕੋਈ, ਇੱਥੋਂ ਪੰਜਾਬ ਦੇ ਵਿੱਚ ਇਹੋ ਜਿਹੇ ਜਿਹੜੇ ਚੱਲ ਰਹੇ ਨੇ, ਗਲਤ ਪ੍ਰਚਾਰ ਹੋ ਰਹੇ ਨੇ, ਜਗ੍ਹਾ ਜਗ੍ਹਾ ਬੇਅਦਬੀਆਂ ਹੁੰਦੀਆਂ ਨੇ, ਤੇ ਆਪਸੀ ਜਿਹੜਾ ਇਕੱਤਰ ਹੋਵਾਂਗੇ ਫੇਰ ਹੀ ਆਪਾਂ ਤਗੜੇ ਹੋ ਕੇ ਇਹਨਾਂ ਚੀਜ਼ਾਂ ਚੋਂ ਨਿਕਲ ਸਕਦੇ ਹਾਂ।
ਸਭ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਇਹ ਗੁਰੂ ਸਾਹਿਬ ਦੀ ਰਹਿਮਤ ਆ, ਬਖਸ਼ਿਸ਼ ਆ। ਮੈਂ ਪਿਛਲੇ 7 ਮਹੀਨੇ ਤੋਂ ਜਦੋਂ ਤੋਂ ਵਿਚਰ ਰਿਹਾ, ਮੈਂ ਉਦੋਂ ਤੋਂ ਹੀ ਕਹਿੰਦਾ ਵਾਂ ਕਿ ਪੰਥ ਇੱਕ ਵਾ ਔਰ ਸਾਡੇ ਕੋਈ ਏਡੇ ਵਖਰੇਵੇ ਨਹੀਂ ਵੀ ਅਸੀਂ ਇਕੱਠੇ ਨਾ ਹੋ ਸਕੀਏ। ਅੱਜ ਖਾਸ ਕਰਕੇ ਜਿਹੜੇ ਸਾਡੇ ਦਲ ਪੰਥ ਆ, ਭਾਵੇਂ ਉਹ ਸ਼੍ਰੋਮਣੀ ਬੁੱਢਾ ਦਲ ਹੋਵੇ ਤੇ ਤਰਨਾ ਦਲ ਹੋਵੇ, ਦਲ ਬਾਬਾ ਬਿਧੀ ਚੰਦ, ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਸੋਢੀ, ਜਾਂ ਜਿੰਨੇ ਵੀ ਸਾਡੇ ਦਲ ਪੰਥ ਆ, ਸੰਤ ਬਾਬਾ ਬਲਬੀਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਕਾਲਾ ਸਿੰਘ ਜੀ। ਅੱਜ ਇੱਥੇ ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਵਾ, ਉਹ ਭਾਵੇਂ ਨਿਰਮਲੇ ਸੀ, ਭਾਵੇਂ ਉਦਾਸੀ ਆ, ਭਾਵੇਂ ਨਾਨਕਸਰੀਏ ਆ, ਭਾਵੇਂ ਕਾਰ ਸੇਵਾ ਵਾਲੇ ਆ, ਭਾਵੇਂ ਦਲ ਪੰਥ ਆ, ਔਰ ਟਕਸਾਲ ਵੱਲੋਂ ਵੀ ਬਾਬਾ ਰਾਮ ਸਿੰਘ ਜੀ ਹੁਣੇ ਆਏ। ਤੋ ਅੱਜ ਸਾਰਾ ਹੀ ਜਿਹੜਾ ਟਕਸਾਲਾਂ ਸਮੇਤ ਸਾਰਾ ਇੱਥੇ ਪੰਥ ਇਕੱਠਾ ਹੋਇਆ। ਪੰਥ ਨੇ ਆਪਣੇ ਇਸ ਗੁਰੂ ਘਰ ਦੇ ਨਿਮਾਣੇ ਸੇਵਾਦਾਰ ਨੂੰ ਮਾਣ ਦਿੱਤਾ। ਮੈਂ ਸਮਝਦਾ ਵਾਂ ਕਿ ਪੰਥ ਇੱਕ ਵਾ, ਪੰਥ ਇੱਕ ਹੀ ਰਹੂਗਾ। ਪੰਥ ਨੂੰ ਕੋਈ ਦੋ ਫਾੜ ਨਹੀਂ ਕਰ ਸਕਦਾ। ਔਰ ਜੋ ਵੀ ਪੰਥ ਦੇ ਸਾਹਮਣੇ ਚੁਣੌਤੀਆਂ ਅੱਜ ਭਵਿੱਖ ਦੇ ਵਿੱਚ, ਇਹਨਾਂ ਚੁਣੌਤੀਆਂ ਨੂੰ ਸਮੁੱਚੇ ਪੰਥ ਦਲ ਪੰਥਾਂ ਦੇ ਨਾਲ ਮਿਲ ਕੇ ਦੂਰ ਕਰਨ ਦੇ ਲਈ ਵੱਡੇ ਤੌਰ ਤੇ ਉਪਰਾਲੇ ਕੀਤੇ ਜਾਣਗੇ। ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਪਹਿਲਾਂ ਵੀ ਸਹਿਯੋਗ ਦਿੰਦੇ, ਅੱਜ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਵੀ ਵੱਡਾ ਯੋਗਦਾਨ ਸੀ। ਔਰ ਉਹਨਾਂ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪ੍ਰਚਾਰ ਮੁਹਿੰਮ ਆ, ਭਾਵੇਂ ਕਿ ਖੁਆਰ ਹੋਏ ਸਭ ਮਿਲੇਂਗੇ, ਜਿਹੜੀ ਸਾਡੀ ਲਹਿਰ ਆ, ਇਹ ਅਸੀਂ ਬਹੁਤ ਹੱਦ ਤੱਕ ਘਰ ਘਰ ਪਹੁੰਚਾਉਣ 'ਚ ਸਫਲ ਹੋਏ ਆ, ਪਰ ਹੁਣ ਹੋਰ ਆਪਾਂ ਇਹਨੂੰ ਤਿੱਖਾ ਕਰਾਂਗੇ।
ਜਾਂ ਸੰਤ ਸਮਾਜ।
ਨਹੀਂ ਨਹੀਂ, ਟਕਸਾਲ ਦੇ ਆਏ ਤੇ ਹੈਗੇ ਜੀ, ਬਾਬਾ ਰਾਮ ਸਿੰਘ ਜੀ ਆਏ ਨੇ। ਬਾਬਾ ਰਾਮ ਸਿੰਘ ਜੀ ਦਮਦਮੀ ਟਕਸਾਲ ਦੇ ਜਿਹੜੇ ਸੰਗਰਾਵਾਂ ਦੇ ਮੁਖੀ ਆ, ਉਹ ਆਏ ਨੇ।
ਜਿਹੜੀਆਂ ਪੰਜਾਬ ਚੁਣੌਤੀਆਂ ਨੇ ਜਿਹੜੀਆਂ ਜੀ ਤੁਸੀਂ ਖਾਸ ਤੌਰ ਤੇ ਜ਼ਿਕਰ ਲੈਕਚਰ ਦੇ ਵਿੱਚ ਵੀ ਕੀਤਾ ਹੈ, ਚਾਹੇ ਉਹ ਈਸਾਈ ਧਰਮ ਦਾ ਉਰੇ ਫੈਲਣਾ ਹੈ ਪੰਜਾਬ ਦੀ ਧਰਤੀ ਦੇ ਉੱਪਰ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਹੁਣ ਜਿਹੜਾ ਕੰਟਰੋਲ ਕਰੋਗੇ?
ਮੈਂ ਨਾ ਪਿਛਲੇ ਦਿਨੀ ਇੱਕ ਮੀਟਿੰਗ ਕੀਤੀ ਸੀ ਬਾਬਾ ਬੜੂ ਸਾਹਿਬ ਵਾਲਿਆਂ ਨਾਲ, ਚੀਫ ਖਾਲਸਾ ਦੀਵਾਨ ਨਾਲ ਵੀ। ਜਿਹੜੀ ਸਾਡੀ ਇਹ ਬਾਰਡਰ ਬੈਲਟ ਆ ਨਾ, ਉੱਥੇ ਥੋੜੀ ਐਜੂਕੇਸ਼ਨ ਦੀ ਲੋੜ ਆ। ਔਰ ਮੈਂ ਉਹਨਾਂ ਨੂੰ ਕਿਹਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਚੱਲਦੀ ਆ, ਹਰ 20-30 ਕਿਲੋਮੀਟਰ ਦੇ ਪਿੱਛੇ ਸਾਨੂੰ ਇੱਕ ਆਪਣਾ ਸਕੂਲ ਖੋਲ੍ਹਣਾ ਚਾਹੀਦਾ ਔਰ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਸਾਡਾ ਕੁਝ ਪਛੜਿਆ ਵਰਗ ਆਰਥਿਕ ਤੌਰ ਤੇ, ਉਹਨਾਂ ਨੂੰ ਵਿਸ਼ੇਸ਼ ਛੋਟ ਦੇਣੀ ਚਾਹੀਦੀ ਆ। ਤੇ ਨਾਲ ਦੀ ਨਾਲ ਹੀ ਜਿਹੜਾ ਧਰਮ ਪ੍ਰਚਾਰ ਆ, ਧਰਮ ਪ੍ਰਚਾਰ ਕਿਉਂਕਿ ਗੁਰੂ ਸਾਹਿਬ ਦਾ ਫਲਸਫਾ ਹੈ ਹੀ ਪ੍ਰਚਾਰ ਆ। ਗੁਰੂ ਸਾਹਿਬ ਤੇ ਆਪ ਦੁਨੀਆ ਦੇ ਵਿੱਚ ਵਿਚਰ ਕੇ, ਉਦਾਸੀਆਂ ਕਰਕੇ ਆਪਣੇ ਫਲਸਫੇ ਨੂੰ, ਗੁਰੂ ਨਾਨਕ ਨੇ ਆਪਣੇ ਸਿਧਾਂਤ ਨੂੰ ਪ੍ਰਚਾਰਿਆ, ਬਾਕੀ ਗੁਰੂਆਂ ਨੇ ਵੀ, ਤਾਂ ਉਹਦੇ ਲਈ ਆਪਾਂ ਯਤਨ ਕਰਾਂਗੇ। ਮੈਨੂੰ ਲੱਗਦਾ ਵਾ ਭਈ ਬਹੁਤ ਛੇਤੀ ਜਿਹੜਾ ਵਾ ਪੰਜਾਬ ਦੇ ਵਿੱਚ ਆਪਾਂ ਵੱਡਾ ਬਦਲਾਅ ਵੇਖਾਂਗੇ। ਬਾਕੀ ਸਿੱਖ ਤੇ ਪੂਰੇ ਸੰਸਾਰ 'ਚ ਵੱਸਦਾ ਤੇ ਸਮੁੱਚੇ ਸੰਸਾਰ ਦਾ ਸਿੱਖ ਜਿਹੜਾ ਵਾ ਉਹ ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ ਨੂੰ ਸਮਰਪਿਤ ਆ।
ਸ਼ਤਾਬਦੀਆਂ ਜਿਹੜੀਆਂ ਮਨਾਈਆਂ ਜਾਣੀਆਂ ਨੇ, ਵੱਡੇ ਸਮਾਗਮ ਹੋਣੇ ਨੇ, ਉਹਨੂੰ ਲੈ ਕੇ ਹੁਣ ਲੱਗਦਾ ਕਿ ਬਹੁਤ ਵਧੀਆ ਢੰਗ ਦੇ ਨਾਲ ਹੋ ਸਕਦਾ ਜੀ ਇਹ? ਕਿਉਂਕਿ
ਦੇਖੋ ਜੀ, ਸ਼ਤਾਬਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਿਹੜੀ ਨੁਮਾਇੰਦਾ ਧਾਰਮਿਕ ਜਮਾਤ ਆ ਔਰ ਸਮੁੱਚੇ ਜਿਹੜੇ ਬਾਕੀ ਸਾਡੇ ਸਿੱਖ ਸੰਸਥਾਵਾਂ, ਦਲ ਪੰਥ ਆ, ਸੰਪਰਦਾਵਾਂ, ਉਹਨਾਂ ਦੇ ਸਹਿਯੋਗ ਦੇ ਨਾਲ ਪਹਿਲਾਂ ਵੀ ਬਹੁਤ ਤਿਆਰੀਆਂ ਸੀ, ਪਰ ਮੈਨੂੰ ਹੁਣ ਲੱਗਦਾ ਵੀ ਇੱਕ ਨਵਾਂ ਉਤਸ਼ਾਹ ਜਿਹੜਾ ਵਾ ਪੰਥ ਦੇ ਵਿੱਚ ਆਊਗਾ। ਔਰ ਜਿੱਥੇ ਸੱਚੇ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ 21 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਮਹਾਨ ਵਿਸ਼ਾਲ ਜਿਹੜੇ ਸ਼ਹੀਦੀ ਸ਼ਤਾਬਦੀ ਸਮਾਗਮ ਚੱਲਣੇ ਆ, ਪੰਥ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਆਊਗਾ, ਕਿਉਂਕਿ ਸਾਰੇ ਹੀ ਗੁਰੂ ਨੂੰ ਸਜਦਾ ਕਰਦੇ ਆ, ਗੁਰੂ ਅੱਗੇ ਝੁਕਦੇ ਆ। ਬਾਕੀ ਮੈਂ 6 ਜੂਨ ਨੂੰ ਇਹ ਗੱਲ ਕੀਤੀ ਸੀ ਭਈ ਇੱਕ ਦਿਨ ਆਊਗਾ, ਇਹ ਦਲ ਪੰਥ ਸਾਡੇ ਆ, ਇਹ ਮਾਣ ਦੇਣਗੇ, ਔਰ ਅੱਜ ਇਹਨਾਂ ਨੇ ਮਾਣ ਦਿੱਤਾ। ਬਾਕੀ ਮੇਰੇ ਜੀਜਾ ਜੀ ਚੜ੍ਹਾਈ ਕਰ ਗਏ ਸੀ, ਸਰਦਾਰ ਗੁਰਵਿੰਦਰ ਸਿੰਘ, ਉਹ ਬੜੇ ਚੜ੍ਹਦੀ ਕਲਾ ਵਾਲੇ ਸਿੱਖ ਸੀ ਔਰ ਉਹਨਾਂ ਦੀ ਇੱਛਾ ਹੀ ਹੈ ਭਈ ਜਿਹੜਾ ਪੰਥ ਆ, ਭਾਵੇਂ ਕਿ ਅਸੀਂ ਜਦੋਂ ਵਿਚਰਦੇ ਮਿਲਦੇ ਹੀ ਹਾਂ, ਕੋਈ ਇਦਾਂ ਦੀ ਉਸ ਤੋਂ ਬਾਅਦ ਕਦੀ ਕੋਈ ਤਲਖੀ ਵੀ ਨਹੀਂ ਹੋਈ, ਪਰ ਫਿਰ ਵੀ ਉਹਨਾਂ ਦੀ ਵੀ ਇੱਛਾ ਸੀ, ਪੰਥ ਦੀ ਵੀ ਇੱਛਾ ਸੀ ਭਈ ਸਮੁੱਚਾ ਪੰਥ ਇੱਕ ਵਾਰੀ ਇਕੱਠਾ ਹੋਵੇ ਤੇ ਜਿਹੜੀਆਂ ਦਸਤਾਰਾਂ ਅਜੇ ਦਲ ਪੰਥਾਂ ਵੱਲੋਂ, ਨਿਹੰਗ ਸੰਪਰਦਾਵਾਂ ਵੱਲੋਂ, ਸਾਡੀਆਂ ਸੰਸਥਾਵਾਂ ਵੱਲੋਂ ਨਹੀਂ ਆਈਆਂ, ਉਹ ਮਿਲ ਜਾਣ। ਤੋ ਅੱਜ ਪੰਥ ਨੇ ਉਹ ਇਕੱਤਰਤਾ ਕੀਤੀ ਆ ਤੇ ਮੈਂ ਸਮਝਦਾ ਵੀ ਸਾਡੇ ਜਿਹੜੇ ਜੀਜਾ ਜੀ ਆ ਗੁਰਵਿੰਦਰ ਸਿੰਘ, ਮੇਰੇ ਜੀਜਾ ਜੀ ਅੰਮ੍ਰਿਤਧਾਰੀ, ਅੱਜ ਉਹ ਜਿੱਥੇ ਵੀ ਹੋਣਗੇ ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੂਗੀ। ਬਾਕੀ ਪੰਥ ਜਿਹੜਾ ਇਹ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹੂਗਾ। ਪੰਥ ਨਾ ਕਿਸੇ ਸਾਹਮਣੇ ਝੁਕਿਆ ਨਾ ਝੁਕੂਗਾ। ਮੈਂ ਉਹ ਗੱਲ ਫੇਰ ਦੁਹਰਾਉਣਾ, ਸਿੱਖਾਂ ਦੀ ਵੱਖਰੀ ਪਛਾਣ ਆ, ਵੱਖਰੀ ਆਇਡੈਂਟੀਟੀ ਆ। ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ, ਸਾਡੀ ਵੱਖਰੀ ਪਛਾਣ ਨੂੰ ਮੁਕਾ ਨਹੀਂ ਸਕਦਾ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ